ਤੇ ਬੜੇ ਸਾਲਾਂ ਬਾਅਦ ਆਉਣਾ ਹੋਵੇ, ਉਹਦੀ ਉਡੀਕ ਹੋਵੇ ਬਈ ਉਹਨੇ ਦਿਨੇ ਦਸ ਵਜੇ ਨੂੰ ਆ ਜਾਣਾ ਹੈ। ਤੇ ਫਿਰ ਜਿਹੜੇ ਅੱਤ ਦੇ ਨਜ਼ਦੀਕੀ ਹੁੰਦੇ ਆ ਨਾ, ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਔਰ ਉਹ ਬੜੇ ਤੜਕੇ ਉੱਠੇ ਫਿਰਨਗੇ, ਦਵਾ ਦਵ ਕੰਮ ਨੂੰ ਸਪੇਟੋ, ਆਉਣਾ ਤਾਂ ਦਸ ਵਜੇ ਆ, ਇਹ ਨਹੀਂ ਪਤਾ ਗਿਆਰਾਂ ਵਜੇ ਆਵੇ। ਔਰ ਕਿੰਨਾ ਉਤਸ਼ਾਹ ਮਹਾਰਾਜ, ਉਦੋਂ ਵੀ ਵੱਧ ਉਤਸ਼ਾਹ ਹੋਵੇ, ਚਾਰ ਗੁਣਾ ਵੱਧ ਬੜੇ ਔਰ ਚੌਗੁਣਾ ਉਤਸ਼ਾਹ ਹੋਵੇ, ਤੇਰੇ ਮਿਲਾਪ ਦੀ ਪ੍ਰਬਲ ਪ੍ਰੇਮ, ਬਹੁਤ ਜ਼ਿਆਦਾ ਪ੍ਰੇਮ ਹੋਵੇ, ਮੈਂ ਰਵੇ ਹੀ ਨਾ ਵਿੱਚ, ਤੂੰ ਦੀ ਉਡੀਕ ਤੇ ਤੂੰ ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ, ਕੇਵਲ ਤੂੰ ਹੀ ਰਹਿ ਜਾਵੇ, ਮੈਂ ਮਿਟ ਜਾਵੇ। ਇਹ ਨੇਮ ਨਿਜਮ ਨਿਭੇ ਮੇਰਾ ਤੇ ਮੇਰੇ ਵਾਹਿਗੁਰੂ ਜੀ ਤੁਹਾਡੀ ਹੋਵੇ ਹੋ ਜਾਵੇ ਕਿਰਪਾ, ਫਿਰ ਦਇਆ ਦਸ ਗੁਣੀ, ਜਿਹੜੀ ਦਇਆ ਹੈ ਨਾ ਅੰਦਰ, ਉਹ ਦਸ ਗੁਣਾ ਵੱਧ ਜਾਵੇ, ਦਸ ਗੁਣਾ। ਔਰ ਤੂੰ ਸਾਡੇ ਤੇ ਦਇਆ ਕਰੇ, ਅੰਦਰੋਂ ਦਇਆ ਦਿਲੀ ਵੱਧ ਜਾਵੇ, ਬਹੁਤਾਤ ਅੰਦਰ ਤੇ ਉਪਜੇ ਦਇਆਲ ਦੇਵ ਕੀ। ਕਹਿੰਦੇ ਮਿਲਾਪ ਜਿਹੜਾ ਹੈ ਦਇਆ ਵਾਹਿਗੁਰੂ ਦੀ ਏ ਤੇ ਵਾਹਿਗੁਰੂ ਦੇ ਮਿਲਾਪ ਵਾਲੀ, ਔਰ ਸਾਨੂੰ ਸਮਾਂ ਉਹ ਆਦਤ ਬਣ ਗਈ, ਪ੍ਰਾਪਤ ਹੋਈ। ਤੇ ਕਹਿੰਦੇ ਉਹ ਵਾਹਿਗੁਰੂ ਦੀ ਬਖਸ਼ਿਸ਼ ਦਇਆਲੂ ਦੀ ਜਿਹੜੀ ਏ, ਹਿਰਦੇ ਅੰਦਰੋਂ ਦਇਆ ਪੈਦਾ ਹੋ ਗਈ ਦਸ ਗੁਣੀ, ਅੰਦਰ ਦਇਆ, ਇਹ ਉਹਦੀ ਬਖਸ਼ਿਸ਼, ਉਹਦੀ ਰਹਿਮਤ। ਦਇਆ ਤੋਂ ਬਗੈਰ ਧਰਮ ਨਹੀਂ ਤੇ ਧਰਮ ਤੋਂ ਬਗੈਰ ਮਾਲਕ ਨਾਲ ਮਿਲਿਆ ਨਹੀਂ ਜਾਂਦਾ। ਧੌਲ ਧਰਮ ਦਇਆ ਕਾ ਪੂਤ, ਦਇਆ ਅੰਦਰ ਆਵੇਗੀ ਤਾਂ ਹੀ ਮਾਲਕ ਨਾਲ ਜੁੜਿਆ ਜਾਵੇਗਾ। ਔਰ ਭਾਈ ਸਾਹਿਬ ਕਹਿੰਦੇ ਅੰਦਰ ਦਇਆ ਦਿਆਲ ਦੀ ਉਪਜੇ, ਮਾਲਕ ਦੀ ਉਪਜੇ, ਪਰਮਾਤਮਾ ਦੀ। ਅਗਲੇ ਕਬਿਤ ਦੁਆਰਾ ਭਾਈ ਸਾਹਿਬ ਕਿਰਪਾ ਕਰਦੇ ਨੇ, ਨਿਮਖ ਨਿਮਖ ਨਿਸ ਨਿਸ ਪਰਮਾਨ ਹੋਏ। ਕਹਿੰਦੇ ਪ੍ਰਭੂ ਜੀ ਆ ਜਾਣ, ਦਇਆ ਹਿਰਦੇ ਵਿੱਚ ਹੋਵੇ। ਇੱਕ ਨਿਮਖ ਦਾ ਸਮਾਂ ਹੁੰਦਾ ਹੈ ਅੱਖ ਝਮਕਣੀ, ਅੱਖ ਦੀ ਪਲਕ ਝਮਕਣੀ, ਇੰਨਾ ਸਮਾਂ, ਇੰਨਾ ਸਮਾਂ ਜਿਹੜਾ ਹੈ ਅੱਖ ਝਮਕਣ ਜਿੰਨਾ, ਇਹ ਇੱਕ ਇੱਕ ਰਾਤ ਜਿੰਨਾ ਵੱਧ ਜਾਵੇ। ਜਿਹੜਾ ਪ੍ਰਭੂ ਦੇ ਮਿਲਾਪ ਦਾ ਸਮਾਂ ਇਹ ਇੰਨਾ ਵੱਧ ਜਾਏ, ਇੱਕ ਨਿਮਖ ਬਈ ਇੱਕ ਰਾਤ ਜਿੰਨਾ ਹੋ ਜਾਵੇ। ਤੇ ਕਹਿਣ ਲੱਗੇ ਪ੍ਰਮਾਨ ਹੋਏ ਉਹਦੇ ਸਤੁੱਲ, ਉਹਦੇ ਬਰਾਬਰ, ਉਹਦੇ ਜਿੱਡਾ, ਇੱਕ ਇੱਕ ਰਾਤ ਜਿੰਨਾ ਇੱਕ ਇੱਕ ਨਿਮਖ ਦਾ ਸਮਾਂ ਲੰਬਾ ਹੋ ਜਾਵੇ। ਪਲ ਪਲ ਮਾਸ ਪਰਯੰਤ ਹੋਏ ਬੇਥਾਰੀ ਹੈ। ਇੱਕ ਪਲ ਜਿਹੜਾ ਆ, ਉਹ ਪਲ ਜਿਹੜਾ ਆ, ਭਾਈ ਸਾਹਿਬ ਕਹਿੰਦੇ ਨੇ ਉਹ ਇੱਕ ਮਹੀਨੇ ਜਿੰਨਾ ਲੰਮਾ ਹੋ ਜਾਵੇ। ਇੱਕ ਪਲ ਉਹਦਾ ਇੰਨਾ ਵਧਾਓ ਹੋ ਜਾਵੇ ਕਿ ਉਹ ਰਾਤ ਇੱਕ ਦੇ ਔਰ ਜਿਹੜਾ ਹੈ ਨਕਸ਼ਾ ਉਹ ਲਿਖਦੇ ਬਈ ਸਮਾਂ ਇੰਨਾ ਵੱਧ ਜਾਏ ਪ੍ਰਭੂ ਦੇ ਮਿਲਾਪ ਵਾਲਾ, ਨਿਮਖ ਇੱਕ ਰਾਤ ਜਿੰਨਾ ਹੋ ਜਾਏ ਤੇ ਪਲ ਮਹੀਨੇ ਵਰਗਾ ਹੋ ਜਾਵੇ, ਇੰਨਾ ਉਹਦਾ ਵਿਸਥਾਰ ਹੋ ਜਾਣਾ ਕਰੇ। ਔਰ ਪਰਯੰਤ ਤੱਕ, ਇੱਥੋਂ ਤੱਕ ਐਡਾ ਵੱਡਾ ਉਹਦਾ ਰਾਤਰੀ ਦਾ ਵਿਸਥਾਰ ਹੋ ਜਾਵੇ, ਫੈਲਾਵ ਹੋ ਜਾਵੇ। ਭਾਈ ਸਾਹਿਬ ਕਹਿੰਦੇ ਬਰਖ ਬਰਖ ਪਰਯੰਤ ਘਟ ਕਾ ਬਿਹਾਇ, ਇੱਕ ਇੱਕ ਘੜੀ ਜਿਹੜੀ ਇੱਕ ਇੱਕ ਸਾਲ ਵਰਗੀ ਬਣ ਜਾਵੇ। ਇੱਕ ਸਾਲ ਜਿੰਨਾ ਸਮਾਂ, ਇੱਕ ਘੜੀ ਲੰਬੀ ਇੱਕ ਸਾਲ ਜਿੰਨੀ ਹੋ ਜਾਵੇ। ਪ੍ਰਭੂ ਦੇ ਮਿਲਾਪ ਦਾ ਸਮਾਂ ਮੁੱਕਣਾ ਹੀ ਨਾ ਕਰੇ। ਜੁਗ ਜੁਗ ਸਮ ਜਮ ਜਾਮਨੀ ਪਿਆਰੀ ਹੈ। ਜਾਮ ਇੱਕ ਪਹਿਰ ਇੱਕ ਜੁਗ ਜਿੰਨਾ ਹੋ ਜਾਵੇ, ਤੇ ਜੁਗ ਜੁਗ ਦੋ ਵਾਰੀ ਲਿਖਿਆ, ਤੇ ਜੁਗ ਤੇ ਜੁਗ ਦੋ ਤੇ ਦੋ ਚਾਰ, ਕਹਿੰਦੇ ਚਾਰ ਜੁਗਾਂ ਜਿੰਨੀ ਲੰਬੀ ਰਾਤ ਹੋ ਜਾਣਾ ਕਰੇ, ਜਿਹੜੀ ਪਿਆਰੇ ਦੇ ਮਿਲਾਪ, ਵਾਹਿਗੁਰੂ ਦੇ ਮਿਲਾਪ ਦੀ ਰਾਤ ਏ, ਏਡੀ ਵੱਡੀ ਰਾਤਰੀ ਜੀਵਨ ਦੀ ਹੋ ਜਾਵੇ, ਜਿਹੜੇ ਜੀਵਨ ਵਿੱਚ ਮਾਲਕ ਮਿਲਿਆ ਹੈ। ਜੀਵਨ ਰੂਪੀ ਰਾਤ ਏਡੀ ਲੰਬੇਰੀ ਹੋ ਜਾਵੇ ਜਿਹੜੀ ਪ੍ਰਭੂ ਦੇ ਮਿਲਾਪ ਦੀ ਏ। ਜੀਵਨ ਹੀ ਪ੍ਰਭੂ ਦੇ ਮਿਲਾਪ ਦਾ ਹੈ, ਉਹਦੇ ਮਿਲਾਪ ਤੋਂ ਬਿਨਾਂ ਕੁਝ ਵੀ ਨਹੀਂ। ਭਾਈ ਸਾਹਿਬ ਕਹਿੰਦੇ ਕਲਾ ਕਲਾ ਕੋਟ ਗੁਣ ਜਗ ਮਗ ਜੋਤ ਸਸ। ਕਹਿਣ ਲੱਗੇ ਜਿਹੜਾ ਸਸ ਚੰਦਰਮਾ, ਉਹਦੀ ਕਲਾ, ਉਹਦੀਆਂ ਰਿਸ਼ਮਾਂ ਕਿਸੇ ਨੇ ਸੋਲਾਂ ਮੰਨੀਆਂ ਹੋਈਆਂ ਉਹਦੀਆਂ ਕਲਾ। ਕਹਿਣ ਲੱਗੇ ਜਿੰਨੀਆਂ ਉਹਦੀਆਂ ਕਲਾ ਹੈ, ਉਹਦੇ ਗੁਣ ਨੇ, ਉਹਦੇ ਨਾਲ ਜਗਮਗਾਵੇ ਕਰੋੜਾਂ ਗੁਣਾਂ ਦੇ ਨਾਲ। ਪ੍ਰੇਮ ਰਸ ਪ੍ਰਬਲ ਪ੍ਰਤਾਪ ਅਧਿਕਾਰੀ ਹੈ। ਪ੍ਰੇਮ ਦਾ ਰਸ ਪ੍ਰਬਲ ਪ੍ਰਵਾਹ ਜਿਹੜਾ ਅੰਦਰ ਚੱਲਦਾ ਹੈ ਹਿਰਦੇ ਦੇ, ਉਹ ਜੋਤ ਜਗਮਗਾ ਰਹੀ ਏ ਔਰ ਚਾਨਣਾ ਕਰ ਰਹੀ ਏ। ਕਹਿੰਦੇ ਸਭ ਤੋਂ ਵੱਡਾ ਤੇਜ ਪ੍ਰਤਾਪ ਅਧਿਕਾਰੀ ਹੈ। ਅਧਿਕ ਬਹੁਤ ਜ਼ਿਆਦਾ ਹਿਰਦੇ ਦੇ ਵਿੱਚੋਂ ਗੁਣਕਾਰੀ ਬਣੇ, ਅਧਿਕ ਤੋਂ ਅਧਿਕ ਉਹਦਾ ਵਾਸਾ ਪ੍ਰਕਾਸ਼ ਦਾ ਹੋ ਜਾਵੇ, ਜਿਹੜਾ ਵਾਹਿਗੁਰੂ ਦਾ ਪ੍ਰਕਾਸ਼ ਜਿਵੇਂ ਬਾਹਰ ਚੰਦਰਮਾ ਅੰਧੇਰੀ ਰਾਤ ਵਿੱਚ ਪ੍ਰਕਾਸ਼ ਕਰਦਾ ਹੈ, ਵਾਹਿਗੁਰੂ ਕਿਰਪਾ ਕਰਦਾ ਹੈ, ਜਿੱਥੇ ਦਿਲ ਅੰਧਿਆਰੀ ਰਾਤ ਏ ਉਹ ਉੱਥੇ ਪ੍ਰਕਾਸ਼ ਹੀ ਪ੍ਰਕਾਸ਼ ਕਰ ਦਿੰਦਾ ਆ। ਭਾਈ ਸਾਹਿਬ ਕਹਿੰਦੇ ਐਸਾ ਅਕਾਲ ਪੁਰਖ ਵਾਹਿਗੁਰੂ ਏ। ਮਨ ਬਚ ਕਰਮ ਪ੍ਰਿਆ ਸੇਵਾ ਸਨਮੁਖ ਰਹੋ। ਭਾਈ ਸਾਹਿਬ ਕਹਿੰਦੇ ਐਸਾ ਆਨੰਦ, ਐਸਾ ਖੇੜਾ।
ਕਦੋਂ ਤੇ ਕਿਵੇਂ ਪ੍ਰਾਪਤ ਹੋਵੇਗਾ, ਕਿਸ ਤਰ੍ਹਾਂ ਐਸਾ ਆਨੰਦ ਮਾਣਿਆ ਜਾ ਸਕਦਾ ਹੈ? ਭਾਈ ਗੁਰਦਾਸ ਸਾਹਿਬ ਕਹਿੰਦੇ, ਮਨ ਮਨ ਕਰਕੇ ਤੇਰੇ ਅੰਦਰ ਗੁਰੂ ਤੋਂ ਉਲਟਾ ਕੋਈ ਖਿਆਲ ਹੀ ਨਾ ਬਣੇ, ਕੋਈ ਚਿਤਵਨੀ, ਕੋਈ ਫੁਰਨਾ ਹੀ ਨਾ ਉਤਪੰਨ ਹੋਵੇ। ਬਚ ਬਚਨ ਬੋਲ ਔਰ ਤੇਰੇ ਮੁਖ ਵਿੱਚੋਂ ਪ੍ਰਭੂ ਤੋਂ ਉਲਟਾ ਨਿਸ਼ਰਦਕਤਾ ਵਾਲਾ, ਈਰਖਤਾ ਵਾਲਾ, ਨਿੰਦਿਆ ਵਾਲਾ, ਦੁਸ਼ਟਤਾਈ ਵਾਲਾ, ਕੜਵਾਹਟ ਵਾਲਾ ਫਿੱਕਾ ਬੋਲ ਹੀ ਨਾ ਕੋਈ ਨਿਕਲੇ ਤੇਰੇ ਜੀਵਨ ਦੇ ਵਿੱਚ। ਐਸਾ ਹੋਵੇ। ਕਰਮ ਜੋ ਕੁਝ ਕਰਦਾ ਹੈ, ਕਰਮਾਂ ਦੇ ਕਾਰਨ ਮਨੁੱਖ ਮਾਲਕ ਦੇ ਨੇੜੇ ਚਲਾ ਜਾਂਦਾ ਹੈ ਤੇ ਕਰਮ ਮਾੜੇ ਹੋਣ ਕਰਕੇ ਦੂਰ ਚਲਾ ਜਾਂਦਾ ਹੈ। ਔਰ ਕਰਮ ਹੀ ਮਿਲਾ ਦਿੰਦੇ ਨੇ, ਕਰਮ ਹੀ ਦੂਰੀ ਬਣਾ ਦਿੰਦੇ, ਕਰਮ ਬੀਜ ਹੈ। ਔਰ ਸੰਸਾਰ ਦੇ ਵਿੱਚ ਔਰ ਬਾਹਰੀ ਤੌਰ ਤੇ, ਅੰਦਰੂਨੀ ਤੌਰ ਤੇ ਨਾਮ ਬੀਜ ਹੈ, ਹਿਰਦੇ ਚ ਬੀਜਣਾ। ਔਰ ਕਰਮ ਕਰਦਿਆਂ ਹੋਇਆਂ ਜੇ ਕੱਲੇ ਕਰਮ ਮਨੁੱਖ ਕਰਦਾ ਹੈ, ਹੰਕਾਰ ਵਿੱਚ ਆ ਜਾਵੇਗਾ। ਕਰਮ ਕਰਤ ਬੱਧੇ ਅਹੰਮੇਵ, ਹੰਕਾਰ। ਤੇ ਕਰਮ ਜਿਹੜੇ ਨੇ ਮਿਲਾਉਂਦੇ ਆ, ਕਰਮ ਮਿਲਾਵਣ ਹਾਰ, ਉੱਥੇ ਕਰਮ ਦਾ ਅਰਥ ਕਿਰਪਾ ਹੈ। ਪਰ ਕਰਮ ਜਿਹੜੇ ਨੇ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਇੱਥੇ ਜੋ ਕੁਝ ਕਰਦੇ ਆ ਔਰ ਕਰਮ ਜੋ ਕੁਝ ਕਰਦੇ ਆ, ਕੀਤੇ ਕਰਮਾਂ ਦੇ ਅਨੁਸਾਰ ਭਲੇ ਕਰਮ ਕਰਦੇ, ਭਲਾ ਕੁਝ ਕਰਦੇ, ਰੱਬ ਦੇ ਨੇੜੇ ਤੋਂ ਹੁੰਦੇ ਜਾਈਦਾ। ਮਾੜਾ ਕੁਝ ਕਰਦੇ ਆ, ਦੂਰ ਹੁੰਦੇ ਜਾਈਦਾ। ਤਾਂ ਹੀ ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜਿੰਨੀ ਕੰਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਜੋ ਕੁਝ ਕਰਦਾ ਹੈ ਉਹਨੂੰ ਸਹੀ ਕਰ, ਉਹ ਤੇਰੇ ਕਰਮ ਵੀ ਠੀਕ ਹੋਣ, ਤੇਰੇ ਬਚਨ ਵੀ ਠੀਕ ਹੋਣ, ਮਨ ਕਰਕੇ ਵੀ ਵਿਚਾਰ ਫੁਰਨੇ ਖਿਆਲਾਤ ਠੀਕ ਹੋਣ। ਔਰ ਪਿਆਰਾ ਵਾਹਿਗੁਰੂ ਜਿਹੜਾ ਹੈ, ਸੇਵਾ ਸਨਮੁਖ ਰਹੋ, ਉਹਦੇ ਸਨਮੁਖ ਸਾਹਮਣੇ ਸੇਵਾ ਕਰ, ਸੇਵਾ ਕਰ, ਉਹ ਤੈਨੂੰ ਦੇਖੇ। ਅਸੀਂ ਸੇਵਾ ਜਿਹੜੀ ਬਹੁਤਾਤ ਅੰਦਰ ਕਰਦੇ ਨਾ ਜੀ, ਸਾਡਾ ਮਤਲਬ ਹੁੰਦਾ ਮੈਨੂੰ ਫਲਾਨਾ ਦੇਖੇ, ਕੋਈ ਸੇਵਾ ਕਰਦੇ ਨੂੰ ਦੇਖੇ, ਔਰ ਕੋਈ ਸਾਨੂੰ ਕੁਝ ਨਹੀਂ ਜੇ ਦੇ ਸਕਦਾ। ਦਿਖਾਉਣਾ ਹੈ ਤੇ ਮਾਲਕ ਦੀ ਨਜ਼ਰ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਗੁਰੂ ਕੋਲ ਬੈਠੇ ਹਾਂ, ਗੁਰੂ ਗੁਰੂ ਜਪਦੇ ਹਾਂ, ਕਿਤੇ ਤੁਹਾਡੇ ਤੇ ਮਾਲਕ ਦੀ ਨਜ਼ਰ ਪੈ ਜਾਵੇ। ਇਹ ਮਨ 'ਚ ਇੱਛਾ ਰੱਖੋ, ਸੇਵਾ ਸਿਮਰਨ ਕਰਦੇ ਹਾਂ, ਸੰਗਤ ਕਰਦੇ ਹਾਂ, ਕਿਤੇ ਵਾਹਿਗੁਰੂ ਦੀ ਸਾਡੇ ਤੇ ਨਜ਼ਰ ਪੈ ਜਾਵੇ। ਉਹਦੀ ਨਜ਼ਰ ਪੈ ਗਈ ਤੇ ਫਿਰ ਨਜ਼ਰੋ ਨਜ਼ਰੀ ਨਿਹਾਲ ਕਰ ਦੇਵੇਗਾ। ਭਾਈ ਸਾਹਿਬ ਕਹਿੰਦੇ ਉਹਦੇ ਸਨਮੁਖ ਸਾਹਮਣੇ ਆਲਸ ਨਾ ਆਵੇ ਨਿੰਦਰਾ, ਨਾ ਹੀ ਜੀਵਨ ਵਿੱਚ ਆਲਸ ਆਵੇ ਤੇ ਨਾ ਹੀ ਨਿੰਦਰਾ ਵਿਆਪੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਸੰਸਾਰ ਵਿੱਚ ਐਸਾ ਹੁੰਦਾ, ਜੇ ਤਾਂ ਮਨੁੱਖ ਨੇ ਮਾੜੇ ਪਾਸੇ ਜਾਣਾ ਹੋਵੇ ਫਿਰ ਬੜਾ ਉਤਸ਼ਾਹ ਕਰਦਾ, ਫਿਰ ਇਹਨੂੰ ਨੀਂਦ ਨੂੰਦ ਕੋਈ ਨਹੀਂ ਆਉਂਦੀ ਗੀ। ਤੇ ਅਗਰ ਇਹਨੇ ਜੇ ਚੰਗੇ ਪਾਸੇ ਜਾਣਾ ਹੋਵੇ ਫਿਰ ਆਲਸ ਬੜਾ ਆਉਂਦਾ, ਮੈਨੂੰ ਤਾਂ ਨੀਂਦ ਬੜੀ ਆਉਂਦੀ, ਕੋਈ ਨਹੀਂ ਗੁਰਦੁਆਰੇ ਮੱਥਾ ਠਹਿਰ ਕੇ ਟੇਕ ਆਵਾਂਗੇ, ਕੋਈ ਗੱਲ ਨਹੀਂ ਚਲੇ ਜਾਵਾਂ, ਕੱਲ੍ਹ ਨੂੰ ਚੱਲ ਜਾਂਗੇ, ਕਿਤੇ ਗੁਰਦੁਆਰਾ ਅੱਗੇ ਥੋੜ੍ਹਾ ਚੱਲਿਆ, ਇੱਥੇ ਵੀ ਮੈਂ ਵਾਹਿਗੁਰੂ ਵਾਹਿਗੁਰੂ ਕਰ ਲਿਆ, ਕੋਈ ਗੱਲ ਨਹੀਂ ਸੰਗਤ ਕੱਲ੍ਹ ਨੂੰ ਕਰ ਲਵਾਂਗੇ। ਫਿਰ ਕੱਲ੍ਹ ਤੇ ਛੱਡਦਾ, ਫਿਰ ਆਲਸ ਕਰਦਾ। ਤੇ ਮਹਾਰਾਜ ਕਹਿੰਦੇ ਆ ਅਰ ਚੰਗਿਆਈ ਆਲਸ ਕਰੇ, ਚੰਗੇ ਕੰਮ ਨੂੰ ਆਲਸ ਕਰਦਾ, ਤੇ ਬੁਰਿਆਈ ਹੋਏ ਸ਼ੇਰ। ਤੇ ਜੇ ਬੁਰੇ ਪਾਸੇ ਨੂੰ ਜਾਣਾ ਹੈ ਨਾ ਤੇ ਫਿਰ ਸ਼ੇਰ ਵਾਂਗੂ ਛਾਲਾਂ ਮਾਰਦਾ, ਭਬਕਾਂ ਮਾਰਦਾ, ਲੈ ਬੱਲੇ ਬੱਲੇ ਹੁਣੇ ਕਰਾ ਦਿੰਨੇ, ਛੱਡ ਤੂੰ ਹਨੇਰਾ ਕੀ ਆਂਦਾ, ਦਿਨ ਕੀ ਆਂਦਾ, ਫੇਰ ਨਹੀਂ ਵੇਖਦਾ ਵੀ ਅੱਗੇ ਕੀ ਹੋਵੇਗਾ, ਫਿਰ ਉਧਰ ਨੂੰ ਭੱਜਦਾ। ਮਹਾਰਾਜ ਬਾਣੀ ਅੰਦਰ ਇਹ ਵੀ ਬਚਨ ਕਰਦੇ ਨੇ ਕਿ ਬੁਰੇ ਕੰਮ ਕੋ ਊਠ ਖਲੋਇਆ, ਬੁਰੇ ਪਾਸੇ ਜਾਣਾ ਤੇ ਉੱਠ ਖਲੋਂਦਾ, ਜਦੋਂ ਮਰਜ਼ੀ ਆਵਾਜ਼ ਮਾਰੋ। ਨਾਮ ਕੀ ਬੇਲਾ ਪੈ ਪੈ ਸੋਇਆ, ਉਦੋਂ ਆਲਸ ਕਰਦਾ, ਨਹੀਂ ਨੀਂਦ ਬੜੀ ਆਉਂਦੀ ਏ, ਉੱਠਿਆ ਨਹੀਂ ਜਾਂਦਾ ਅੰਮ੍ਰਿਤ ਵੇਲੇ, ਕੀ ਕਰੀਏ, ਜਪਿਆ ਨਹੀਂ ਜਾਂਦਾ, ਜੁੜਿਆ ਨਹੀਂ ਜਾਂਦਾ। ਗੁਰਦੁਆਰੇ ਆਉਣਾ ਹੋਵੇ, ਮੰਦਰ ਮਸਜਿਦ ਆਉਣਾ ਹੋਵੇ, ਸਤ ਸੰਗਤ ਵਿੱਚ ਆਉਣਾ ਹੋਵੇ, ਤੜਕੇ ਉੱਠਿਆ ਨਹੀਂ ਜਾਂਦਾ। ਤੇ ਜੇ ਕਿਤੇ ਹੋਰ ਸਮਾਗਮ 'ਚ ਪਹੁੰਚਣਾ ਹੋਵੇ ਨਾ ਤੇ ਪਤਾ ਨਹੀਂ ਕਿੰਨੇ ਅੱਧੀ ਰਾਤੋਂ ਹੀ ਉੱਠ ਕੇ ਦੂਜਿਆਂ ਨੂੰ ਉਠਾਈ ਜਾਏਗਾ, ਛੇਤੀ ਉੱਠੋ ਛੇਤੀ ਉੱਠੋ, ਲੇਟ ਨਾ ਹੋ ਜਾਈਏ। ਤੇ ਸਤ ਸੰਗਤ ਵੱਲ ਨੂੰ ਗੁਰਦੁਆਰੇ ਆਉਣਾ, ਗੁਰੂ ਕੋਲ ਆਉਣਾ ਹੈ, ਫਿਰ ਕਹੇਗਾ ਕੋਈ ਗੱਲ ਨਹੀਂ, ਦਿਨ ਚੜ੍ਹੇ ਮੱਥਾ ਟੇਕ ਲਾਂਗੇ, ਨਹੀਂ ਤੇ ਰਸਤੇ ਵਿੱਚ ਟੇਕ ਲਾਂਗੇ। ਮਹਾਰਾਜ ਤਾਂ ਜੀ ਅੰਦਰ ਹੀ ਵਸਦਾ ਹੈ ਜੀ। ਫਿਰ ਨਹੀਂ, ਫਿਰ ਬੜੇ ਬਹਾਨੇ ਨੇ ਬਣਾਉਂਦਾ। ਭਾਈ ਸਾਹਿਬ ਕਹਿੰਦੇ ਐਸਾ ਆਲਸ ਨਾ ਆਵੇ ਤੇ ਨਾ ਹੀ ਮੈਨੂੰ ਮਹਾਰਾਜ ਇਹੋ ਜਿਹੀ ਨੀਂਦ ਆਵੇ ਜਿਹੜੀ ਤੇਰੇ ਵੱਲੋਂ ਆਲਸ ਕਰਾਵੇ, ਤੇਰੇ ਤੋਂ ਦੂਰੀ ਬਣਾਵੇ, ਇਹ ਮੇਰੇ ਜੀਵਨ ਵਿੱਚ ਹੀ ਨਾ ਆਵੇ। ਆਜ ਮੇਰੀ ਵਾਰੀ ਹੈ, ਕਿਉਂ ਨਾ ਆਵੇ, ਅੱਜ ਮੇਰੀ ਮਾਲਕ ਨਾਲ ਮਿਲਣ ਦੀ ਵਾਰੀ ਏ, ਇਹ ਆਲਸ ਜੀਵਨ ਵਿੱਚ ਕਿਉਂ ਨਾ ਆਵੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਇਹ ਤੇਰੀ ਵਾਰੀ ਏ ਮਾਲਕ ਨੂੰ ਮਿਲਣ ਦੀ। ਤੇ ਭਾਈ ਸਾਹਿਬ ਵੀ ਕਹਿੰਦੇ ਇਹ ਮੇਰੀ ਵਾਰੀ ਆ ਮਨੁੱਖਾ ਜੀਵਨ ਦੀ ਮਾਲਕ ਨੂੰ ਮਿਲਣ ਦੀ। ਜੇ ਇਹਦੇ ਵਿੱਚ ਨਿੰਦਰਾ ਵਿਆਪਦੀ ਰਹੀ, ਆਲਸ ਵਿਆਪਦਾ ਰਿਹਾ, ਫਿਰ ਮਿਲਾਪ ਤੋਂ ਦੂਰ ਰਹਿ ਜਾਵਾਂਗਾ। ਗੁਰੂ ਚਰਨਾਂ ਅੰਦਰ ਰਜੋਈ ਕਰਦੇ ਰਹੀਏ ਮਹਾਰਾਜ।
ਔਰ ਸਾਡੀ ਇਹ ਵਾਰੀ ਜਿਹੜੀ ਆ ਚੁੱਕ ਨਾ ਜਾਵੇ, ਉੱਕ ਨਾ ਜਾਈਏ ਅਸੀਂ। ਤੂੰ ਸਾਡੇ ਤੇ ਕਿਰਪਾ ਕਰ, ਸਾਡਾ ਇਹ ਮਨੁੱਖਾ ਜੀਵਨ ਸਫਲਾ ਹੋਵੇ, ਪ੍ਰਕਾਸ਼ਮਈ ਹੋਵੇ, ਗੁਰੂ ਚਰਨਾਂ ਨਾਲ ਸਾਡੀ ਬਣ ਆਵੇ ਤੇ ਜੀਵਨ ਦੀ ਸਫਲਤਾ ਹੀ ਹਾਸਲ ਕਰੀਏ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਗੁਰੂ ਕੀ ਸੰਗਤ ਨੇ ਹਿਰਦਿਆਂ ਅੰਦਰ ਵਸਾਵਣੇ। ਦਾਸ ਪਾਸੋਂ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ਼ ਬਖਸ਼ਣ ਜੋਗਾਂ, ਸਤਿਗੁਰੂ ਸਾਡੇ ਸਾਰਿਆਂ ਤੇ ਪੜ੍ਹਨ ਸੁਣਨ ਵਾਲਿਆਂ ਤੇ ਮਿਹਰ ਕਰਨ, ਸਾਨੂੰ ਸੁਮੱਤ ਆਵੇ, ਕੁਝ ਨਾ ਕੁਝ ਰਸ ਸਾਡੇ ਜੀਵਨ ਅੰਦਰ ਬਣ ਜਾਵੇ ਤੇ ਅਸੀਂ ਰਸ ਨੂੰ ਪ੍ਰਾਪਤ ਕਰਦੇ ਹੋਏ ਮਾਲਕ ਨੂੰ ਮਿਲ ਜਾਈਏ, ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।